ਲੋਕ ਹਿੱਤਾਂ ਅਤੇ ਲੋਕ ਮਸਲਿਆਂ ਦਾ ਪਹਿਰੇਦਾਰ ਸਿੰਘ ਮਿਸਾਲ ਨਿਊਜ਼। ਦੇਖਦੇ ਰਹੋ ਸਿੰਘ ਮਿਸਾਲ ਨਿਊਜ਼। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੁੜੇ ਰਹੋ ਸਾਡੇ ਚੈਨਲ ਸਿੰਘ ਮਿਸਾਲ ਨਿਊਜ਼ ਨਾਲ।
ਆ ਰਾਤੀ ਬਾਬੇ ਬਾਲਕ ਨਾਥ ਦੀ ਇੱਥੇ ਸਾਡੇ ਬੇਅਦਬੀ ਹੋਈ ਧੁਲੇਤੇ। ਇਹਦੇ ਝੰਡੇ ਲੱਗੇ ਹੋਏ ਸੀਗੇ। ਰਾਤੀ ਪਤਾ ਨਹੀਂ ਕਿਹਨੇ ਪੱਟ ਲਿਆ, ਇਹਨੀ ਪੱਟੇ ਲੱਗਦਾ ਕਮੇਟੀ ਮੈਂਬਰਾਂ ਨੇ। ਕੋਈ ਨਹੀਂ, ਅੱਜ ਗੇਟ ਲਾਉਣਾ ਇੱਥੇ। ਬੇਅਦਬੀ ਕੀਤੀ ਹੈ ਨਹੀਂ, ਦੇਖੋ ਝੰਡਿਆਂ ਦੀ ਵੀ, ਝੰਡੇ ਵਿੱਚੋਂ ਪੱਟ ਕੇ ਲੈ ਗਏ ਇਹ। ਧੁਲੇਤੇ ਪਿੰਡ ਦਾ ਮਸਲਾ ਇਹ।